ਸ਼ਹੀਦ ਭਾਈ ਅਵਤਾਰ ਸਿੰਘ ਖੰਡਾ ਸਾਹਿਬ ਨੂੰ ਜਿਹੜਾ ਜ਼ਹਿਰ ਦੇ ਕੇ ਵਿਦੇਸ਼ਾਂ ਦੇ ਵਿੱਚ ਮਾਰਿਆ ਗਿਆ ਸੀ। ਗਾਰਡੀਅਨ ਅਖਬਾਰ ਤੇ ਉੱਥੋਂ ਦੀ ਆਵਾਮ ਚਾਹੁੰਦੀ ਹੈ ਕਿ ਸਾਨੂੰ ਇਨਸਾਫ ਮਿਲੇ। ਮਤਲਬ ਮੇਰੇ ਕੋਲੇ ਮਾਤਾ ਜੀ ਬੈਠੇ ਹੋਏ ਆ, ਮੈਂ ਇਹਨਾਂ ਲਈ ਇੱਕ ਸ਼ਬਦ ਕਹਿਣਾ ਚਾਹੂੰਗਾ। ਕਹਿੰਦੇ, "ਜਨਨੀ ਜਣੇ ਤਾਂ ਭਗਤ ਜਨ ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਏ ਨੂਰ।" ਉਹ ਨਰਸੰਹਾਰ ਦਾ ਮਤਲਬ ਜਿਵੇਂ ਖਾਲੜਾ ਸਾਹਿਬ ਹੈਗੇ ਸੀ, ਉਹਨਾਂ ਨੇ ਹਿਊਮਨ ਰਾਈਟਸ ਦੇ ਤਹਿਤ ਉਹਨਾਂ ਨੇ ਜਿਹੜੀਆਂ ਲਾਸ਼ਾਂ ਆਈਆਂ ਸੀ, ਲਾਵਾਰਸ ਲਾਸ਼ਾਂ ਦਾ ਸੰਸਕਾਰ ਤੇ ਉਹਨਾਂ ਦਾ ਡਾਟਾ ਲੱਭਣਾ ਚਾਹੁੰਦੇ ਸੀ ਉਹ, ਕਿ ਜਿਹੜਾ ਸਾਡਾ ਇਸ ਮਾਂ ਦਾ ਹਿਰਦਾ ਵਲੂੰਧਰਿਆ ਗਿਆ ਤੇ ਸਾਡੀ ਪੂਰੀ ਜੱਦੋ-ਜਹਿਦ ਲੱਗੀ ShiromaniAkaliDalAmritsar ਦੀ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ, ਕਿ ਜਿਹੜੇ ਲੰਮੇ ਸਮੇਂ ਤੋਂ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਚੁੱਕਦੇ ਪਏ ਸੀ, ਉਹਨਾਂ ਨੂੰ ਇਨਸਾਫ ਮਿਲਣਾ ਅਤੀ ਜ਼ਰੂਰੀ ਹੈ। ਪਰ ਉਹ ਸਰਕਾਰ ਦਾ ਫੇਲੀਅਰ ਤੇ ਉਸ ਗੱਲ ਨੂੰ ਡਿਵਰਟ ਕਰਨਾ ਤਾਂ ਕਿ ਨਾ ਪੁਲਿਸ ਕੋਲ ਮੁੱਦਾ ਰਵੇ, ਨਾ ਉਹ ਮੁੱਦਾ ਸਰਕਾਰ ਕੋਲ ਰਵੇ, ਉਹਨੂੰ ਖਤਮ ਕਰਤਾ, ਉਸ ਗੱਲ ਨੂੰ ਖਤਮ ਕਰਤਾ। ਹਾਲਾਂਕਿ ਉਹ ਮੁੰਡਾ ਚਿੱਟੇ ਦੀ ਭੇਟ ਚੜ੍ਹਿਆ ਤੇ ਜਿਹੜਾ ਇਹਨਾਂ ਦਾ ਯੁੱਧ ਨਸ਼ਿਆਂ ਵਿਰੁੱਧ ਸੀ, ਉਹਨੂੰ ਪੂਰੀ ਤਰ੍ਹਾਂ ਉਜਾਗਰ ਕਰਦਾ ਕਿ ਉਹ ਫੇਲ ਹੈਗਾ ਸੀ। ਪੰਜਾਬ ਪੁਲਿਸ ਕਿਤੇ ਵੀ ਧੱਕਾ ਕਰੇ, ਉਹ ਤੁਸੀਂ ਜਾਣਦੇ ਹੀ ਹੋ ਜੋ ਪਿਛਲੇ ਸਮੇਂ ਤੋਂ ਲਗਾਤਾਰ ਲੰਮੇ ਤਰੀਕੇ ਨਾਲ ਹੁੰਦਾ ਆ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ ਸਾਰੇ ਤੁਹਾਡੇ ਵੀ ਮੀਡੀਆ ਦਾ ਬਹੁਤ ਧੰਨਵਾਦ ਹੈ ਕਿ ਜਿਹੜੇ ਤੁਸੀਂ ਸਾਡਾ ਸਿਨੇਮਾ ਅੱਜ ਪੂਰੇ ਪੰਜਾਬ ਦੇ ਵਿੱਚ, ਸੂਬੇ ਦੇ ਵਿੱਚ ਤੇ ਨਾਲੇ ਦੇਸ਼ਾਂ ਵਿਦੇਸ਼ਾਂ ਤੱਕ ਰੱਖੋਗੇ ਤੇ ਸਾਡੀ ਆਵਾਜ਼ ਪਹੁੰਚਾਓਗੇ। ਅੱਜ ਸਾਡਾ ਵਿਸ਼ੇਸ਼ ਮੁੱਦਾ ਇਹ ਹੈਗਾ ਕਿ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ ਸਾਹਿਬ ਨੂੰ ਜਿਹੜਾ ਜ਼ਹਿਰ ਦੇ ਕੇ ਵਿਦੇਸ਼ਾਂ ਦੇ ਵਿੱਚ ਮਾਰਿਆ ਗਿਆ ਸੀ, ਉਹ ਮੁੱਦਾ ਦੁਬਾਰਾ ਚੁੱਕਿਆ ਗਿਆ ਹੈ ਗਾਰਡੀਅਨ ਅਖਬਾਰ ਵੱਲੋਂ। ਗਾਰਡੀਅਨ ਅਖਬਾਰ ਵੱਲੋਂ ਇਹ ਮੁੱਦਾ ਚੁੱਕਣਾ ਇਹ ਸਨਸਨੀਖੇਜ਼ ਖੁਲਾਸਾ ਹੈਗਾ ਹੈ ਕਿ ਸਰਕਾਰਾਂ ਇਸ ਮੁੱਦੇ ਨੂੰ ਦੱਬ ਰਹੀਆਂ ਸੀ। ਉਹ ਚਾਹੁੰਦਾ ਹੈ ਗਾਰਡੀਅਨ ਅਖਬਾਰ ਕਿ ਉੱਥੋਂ ਦੀ ਆਵਾਮ ਚਾਹੁੰਦੀ ਹੈ ਕਿ ਸਾਨੂੰ ਇਨਸਾਫ ਮਿਲੇ। ਇਨਸਾਫ ਦਾ ਮਤਲਬ ਹੈ, ਮੇਰੇ ਕੋਲੇ ਮਾਤਾ ਜੀ ਬੈਠੇ ਹੋਏ ਆ, ਮੈਂ ਇਹਨਾਂ ਲਈ ਇੱਕ ਸ਼ਬਦ ਕਹਿਣਾ ਚਾਹੂੰਗਾ। ਕਹਿੰਦੇ, "ਜਨਨੀ ਜਣੇ ਤਾਂ ਭਗਤ ਜਨ ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਏ ਨੂਰ।" ਕਿ ਇਹਨਾਂ ਨੇ ਏਡਾ ਸੂਰਵੀਰ ਯੋਧਾ ਜਿਹੜੇ ਆਪਣੇ ਕੌਮੀ ਘਰ ਦੀ ਗੱਲ ਕਰਦੇ ਸੀ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਕਿ ਇੱਥੇ ਕੋਈ ਵੀ ਉਹ ਵਿਅਕਤੀ ਜਿਹੜਾ ਆਪਣੇ ਕੌਮੀ ਘਰ ਦੀ ਗੱਲ ਕਰਦਾ ਹੈ, ਆਪਣੇ ਮੁਲਕ ਦੀ ਗੱਲ ਕਰਦਾ ਹੈ, ਆਪਣੇ ਆਜ਼ਾਦ ਖਿੱਤੇ ਦੀ ਗੱਲ ਕਰਦਾ ਹੈ, ਜਿੰਨਾ ਪੰਜਾਬ ਦੇ ਵਿੱਚ ਨਰਸੰਹਾਰ ਹੋਇਆ, ਉਸ ਨਰਸੰਹਾਰ ਦੀ ਗੱਲ ਕਰਦਾ। ਉਹ ਨਰਸੰਹਾਰ ਦਾ ਮਤਲਬ ਜਿਵੇਂ ਖਾਲੜਾ ਸਾਹਿਬ ਹੈਗੇ ਸੀ, ਉਹਨਾਂ ਨੇ ਹਿਊਮਨ ਰਾਈਟਸ ਦੇ ਤਹਿਤ ਉਹਨਾਂ ਨੇ ਜਿਹੜੀਆਂ ਲਾਸ਼ਾਂ ਆਈਆਂ ਸੀ, ਲਾਵਾਰਸ ਲਾਸ਼ਾਂ ਦਾ ਸੰਸਕਾਰ ਤੇ ਉਹਨਾਂ ਦਾ ਡਾਟਾ ਲੱਭਣਾ ਚਾਹੁੰਦੇ ਸੀ ਉਹ। ਤੇ ਜਿਹੜਾ ਵੀ ਕੌਮ ਦੇ ਪ੍ਰਤੀ ਸੁਹਿਰਦ ਹੈਗਾ, ਉਸ ਵਿਅਕਤੀ ਨੂੰ ਇਹ ਸਟੇਟ ਜਿੰਦਾ ਨਹੀਂ ਰਹਿਣ ਦਿੰਦੀ ਗੀ। ਹੁਣ ਗ੍ਰਹਿ ਮੰਤਰੀ ਤੋਂ ਲੈ ਕੇ ਪ੍ਰਧਾਨ ਮੰਤਰੀ ਸਾਰੇ ਰਾਹ ਤੋਂ ਜਿੰਨੀਆਂ ਏਜੰਸੀਆਂ ਹੈਗੀਆਂ, ਜਿੰਨੀਆਂ ਵੀ ਏਜੰਸੀਆਂ ਅੱਜ ਦੇਸ਼ ਦੇ ਵਿੱਚ ਹੈਗੀਆਂ, ਉਹਨਾਂ ਨੂੰ ਸਾਰੇ ਇਸ ਕੰਮ ਦੇ ਬਾਰੇ ਪਤਾ ਹੁੰਦਾ ਹੈ। ਤੇ ਅੱਜ ਅਸੀਂ ਇਹ ਬੇਨਤੀ ਅੰਬੈਸੀਆਂ ਨੂੰ ਵੀ ਕਰ ਰਹੇ ਹੈਗੇ ਆ ਤੇ ਉਹਨਾਂ ਨੂੰ ਲਿਖਤ ਤੌਰ ਤੇ ਪੱਤਰ ਦੇ ਵਿੱਚ ਵੀ ਕਵਾਂਗੇ ਕਿ ਇਹਨੂੰ ਇੰਡੀਪੈਂਡੈਂਟ ਤਰੀਕੇ ਦੇ ਨਾਲ ਕਿਸੇ ਇੰਡੀਪੈਂਡੈਂਟ ਨੈਸ਼ਨਲ ਏਜੰਸੀ ਇਹਨੂੰ ਦੇਖੇ ਕਿ ਜਿਹੜਾ ਸਾਡਾ ਇਸ ਮਾਂ ਦਾ ਹਿਰਦਾ ਵਲੂੰਧਰਿਆ ਗਿਆ ਤੇ ਸਾਡੀ ਪੂਰੀ ਜੱਦੋ-ਜਹਿਦ ਲੱਗੀ ShiromaniAkaliDalAmritsar ਦੀ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ, ਕਿ ਜਿਹੜੇ ਲੰਮੇ ਸਮੇਂ ਤੋਂ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਚੁੱਕਦੇ ਪਏ ਸੀ, ਉਹਨਾਂ ਨੂੰ ਇਨਸਾਫ ਮਿਲਣਾ ਅਤੀ ਜ਼ਰੂਰੀ ਹੈ। ਸਿਰਫ ਔਰ ਸਿਰਫ ਮੈਂ ਇਸੇ ਮੁੱਦੇ ਤੇ ਹੀ ਆਪਣੀ ਗੱਲ ਖਤਮ ਕਰਦਾ ਤੇ ਇਹਦੇ ਨਾਲ ਹੀ ਮੈਂ ਇਜਾਜ਼ਤ ਲੈਂਦਾ।
ਇੱਕ ਲਾਸਟ ਸਵਾਲ ਜੀ ਮੈਂ ਤੁਹਾਨੂੰ ਕਰਨਾ ਸੀਗਾ ਇਸ ਗੱਲ ਤੇ ਕਿ ਥੋੜੇ ਦਿਨ ਪਹਿਲਾਂ, 2-3 ਦਿਨ ਪਹਿਲਾਂ ਇੱਕ ਤੁਸੀਂ ਵੀਡੀਓ ਦੇਖੀ ਹੋਣੀ ਆ, ਗੱਲ ਕਤਲਾਂ ਦੀ ਹੋਈ ਆ ਕਿ ਤੁਸੀਂ ਕਿਹਾ ਕਿ ਪ੍ਰਧਾਨ ਜੀ ਨੇ ਵੀ ਕਿਹਾ ਝੂਠੇ ਮੁਕਾਬਲੇ ਹੋ ਰਹੇ ਨੇ। ਇੱਕ ਸਾਡੇ ਮੁੰਡਿਆਂ ਨੂੰ ਮਾਰਿਆ ਜਾ ਰਿਹਾ ਨ/ਸ਼ਿ.ਆਂ ਦੇ ਨਾਲ, ਨੌਜਵਾਨੀ ਪੰਜਾਬ ਦੇ ਨੂੰ। ਇੱਕ ਦੇਖੀ ਹੋਣੀ ਆ ਵੀਡੀਓ ਸ਼ਾਇਦ ਤੁਸੀਂ ਕਿ ਇੱਕ ਰਿਟਾਇਰਡ ਪੁਲਿਸ ਮੁਲਾਜ਼ਮ, ਉਹਦਾ ਬੇਟਾ ਨੌਜਵਾਨ ਮੁੰਡਾ ਟੀਕੇ ਲਾ ਕੇ ਮਰ ਗਿਆ ਤੇ ਉਹ ਕੋਲੇ ਖੜਾ ਅਰਦਾਸ ਕਰਕੇ ਇਹ ਕਹਿ ਰਿਹਾ ਕਿ ਪਰਮਾਤਮਾ ਤੂੰ ਦਿੱਤਾ ਸੀ ਤੇ ਤੂੰ ਲੈ ਗਿਆ।
ਹਾਂਜੀ।
ਕੀ ਇਸ ਚੀਜ਼ ਨੂੰ ਲੋਕਾਂ ਦੇ ਜਿਹੜਾ ਗੁੱਸਾ ਸੀ ਮਨ ਦੇ ਵਿੱਚ ਆਉਣਾ ਕਿ ਚਿੱਟੇ ਨਾਲ ਬੱਚੇ ਮਰ ਰਹੇ ਨੇ, ਉਹਨੂੰ ਡਾਇਵਰਟ ਕੀਤਾ ਗਿਆ ਕਿ ਪਰਮਾਤਮਾ ਲੈ ਕੇ ਆਇਆ ਸੀ ਜੀ, ਪਰਮਾਤਮਾ ਲੈ ਗਿਆ, ਤੁਸੀਂ ਵੀ ਇਹੀ ਸਮਝੋ?
ਉਹਦਾ ਇਹ ਕਾਰਨ ਹੈਗਾ ਕਿ ਐਡੀ ਵੱਡੀ ਗੱਲ ਨੂੰ, ਸਰਕਾਰਾਂ ਦੇ ਫੇਲੀਅਰ ਨੂੰ, ਹੁਣ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਅੱਜ ਮੈਂ ਤੁਸੀਂ ਸਭ ਨੇ ਤੁਰ ਜਾਣਾ ਹੈਗਾ।
ਜੀ।
ਪਰ ਉਹ ਸਰਕਾਰ ਦਾ ਫੇਲੀਅਰ ਤੇ ਉਸ ਗੱਲ ਨੂੰ ਡਾਇਵਰਟ ਕਰਨਾ ਤਾਂ ਕਿ ਨਾ ਪੁਲਿਸ ਕੋਲ ਮੁੱਦਾ ਰਵੇ, ਨਾ ਉਹ ਮੁੱਦਾ ਸਰਕਾਰ ਕੋਲ ਰਵੇ, ਉਹਨੂੰ ਖਤਮ ਕਰਤਾ, ਉਸ ਗੱਲ ਨੂੰ ਖਤਮ ਕਰਤਾ। ਹਾਲਾਂਕਿ ਉਹ ਮੁੰਡਾ ਚਿੱਟੇ ਦੀ ਭੇਟ ਚੜਿਆ ਤੇ ਜਿਹੜਾ ਇਹਨਾਂ ਦਾ ਯੁੱਧ ਨਸ਼ਿਆਂ ਵਿਰੁੱਧ ਸੀ ਉਹਨੂੰ ਪੂਰੀ ਤਰ੍ਹਾਂ ਉਜਾਗਰ ਕਰਤਾ ਕਿ ਉਹ ਫੇਲ ਹੈਗਾ ਸੀ। ਉਸ ਗੱਲ ਨੂੰ ਡਾਇਵਰਟ ਕਰਤਾ ਕਿ ਇਹ ਬੱਚਾ ਅਕਾਲ ਪੁਰਖ ਦੇ ਭਾਣੇ 'ਚ ਚਲਾ ਗਿਆ, ਈਸ਼ਵਰ ਦੇ ਭਾਣੇ 'ਚ ਚਲਾ ਗਿਆ। ਉਹ ਈਸ਼ਵਰ ਦੇ ਭਾਣੇ ਦੇ ਵਿੱਚ ਤੇ ਸਭ ਨੇ ਜਾਣਾ ਹੈਗਾ, ਪਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈਗਾ ਉਹ ਮੁਹਿੰਮ ਦੀ ਇਹਨਾਂ ਦੀ ਫੂਕ ਨਿਕਲੀ ਹੋਈ ਸੀ ਤੇ ਇਹਨਾਂ ਨੇ ਉਸ ਚੀਜ਼ ਨੂੰ ਕਿੱਦਾਂ ਡਾਇਵਰਟ ਕਰਾਇਆ, ਅਸੀਂ ਇਸ ਗੱਲ ਬਾਰੇ ਨਹੀਂ ਜਾਣਦੇ ਹੈਗੇ। ਪਰ ਜਿਹੜੀ ਇਹ ਸਰਕਾਰ ਹੈਗੀ ਹੈ, ਪੁਲਿਸ ਸਟੇਟ ਬਣ ਚੁੱਕੀ ਹੈ। ਪੁਲਿਸ ਸਟੇਟ ਬਣਨ ਦਾ ਨਤੀਜਾ ਇਹ ਹੈਗਾ ਕਿ ਝੂਠੇ ਪੁਲਿਸ ਮੁਕਾਬਲੇ, ਜਿਹੜੇ ਨਸ਼ੇ ਹੈਗੇ ਆ ਉਹ ਬਹੁਤ ਵੱਡੇ ਪੱਧਰ ਤੇ। ਇਹਦੇ ਨਾਲ ਦੀ ਨਾਲ ਹੀ ਹੁਣ ਤੁਹਾਨੂੰ ਪੁਲਿਸ ਸਟੇਟ ਦੇ ਵਿੱਚ ਇੱਕ ਇਹ ਗੱਲ ਇੱਕ ਹੋਰ ਵਾਧਾ ਕਰਨ ਲੱਗਾ ਕਿ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਜਿਹੜੇ ਡੈਮ ਹੈਗੇ ਆ ਇਹਦੀ ਵੀ ਸੁਰੱਖਿਆ ਯਕੀਨੀ ਬਣਾਏਗੀ ਪੰਜਾਬ ਪੁਲਿਸ, ਕਿ ਪੰਜਾਬ ਪੁਲਿਸ ਤੋਂ ਵੱਧ ਕੋਈ ਵੀ ਸੁਰੱਖਿਆ ਯਕੀਨੀ ਨਹੀਂ ਬਣਾ ਸਕਦਾ। ਯਾਨੀ ਕਿ ਇਹ ਪੁਲਿਸ ਸਟੇਟ ਹੈਗੀ ਆ।
CISF ਨੂੰ ਕਹਿੰਦਾ ਉਹ ਇਹ ਇੱਥੇ ਸੁਰੱਖਿਆ ਨਹੀਂ ਕਰ ਸਕਦੀ ਸਾਡੇ ਡੈਮਾਂ ਦੀ, ਪੰਜਾਬ ਪੁਲਿਸ ਤੋਂ ਵੱਧ ਸੁਰੱਖਿਆ ਕੋਈ ਨਹੀਂ। ਯਾਨੀ ਕਿ ਪੰਜਾਬ ਪੁਲਿਸ ਕਿਤੇ ਵੀ ਧੱਕਾ ਕਰੇ, ਉਹ ਤੁਸੀਂ ਜਾਣਦੇ ਹੀ ਹੋ ਜੋ ਪਿਛਲੇ ਸਮੇਂ ਤੋਂ ਲਗਾਤਾਰ ਲੰਮੇ ਤਰੀਕੇ ਨਾਲ ਹੁੰਦਾ ਆ ਰਿਹਾ ਹੈ। ਸੋ ਇਸ ਸਟੇਟ ਨੂੰ ਦੁਬਾਰਾ ਤੋਂ ਰੰਗਲਾ ਬਣਾਉਣ ਵਾਸਤੇ ਮੈਂ ਅਪੀਲ ਕਰੂੰਗਾ ਕਿ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿਹੜੀ ਧਿਰ ਹਮੇਸ਼ਾ ਤੁਹਾਡੇ ਲਈ ਸਹੀ ਆਵਾਜ਼ ਚੁੱਕਦੀ ਹੈ। ਤੁਸੀਂ ਉਸ ਧਿਰ ਦਾ ਹਮੇਸ਼ਾ, ਉਸ ਇਨਸਾਫ ਪਸੰਦ ਧਿਰ ਦੀ ਗੱਲ ਸੁਣੋ।
ਠੀਕ, ਧੰਨਵਾਦ।
ਧੰਨਵਾਦ।